ਸਿਰੀ ਰਾਗ ਮਹੱਲਾ ਪਹਿਲਾ ਜਪ ਤਪ ਸੰਯਮ ਸਾਦੀ ਐ ਤੀਰਥ ਕੀਚੈ ਵਾਸ ਪੁੰਨ দান ਚੰਗੀਆਂ ਆਈਆਂ ਬਿਨ ਸਾਚੇ ਕੀ ਆਤਾਸ ਜੇ ਹਾਰਾ ਦੇ ਤਿਹ ਹਾ ਲੁਣੈ ਬਿਨ ਗੁਣ ਜਨਮ ਵਨਾਸ ਮੁੰਦੇ ਗੁਣ ਦਾਸੀ ਸੁਖ ਹੋਏ ਅਵਗਣ ਤਿਆਗ ਸਮਾਈ ਐ ਗੁਰਮਤੇ ਪੂਰਾ ਸੁਈ ਰਹਾਉ ਵਿਣ ਰਾਸੀ ਵਪਾਰੀਆ ਤੱਕੇ ਕੁੰਡਾ ਚਾਰ ਮੂਲ ਨਾ ਬੁੱਝੈ ਆਪਣਾ ਵਸਤ ਰਹੀ ਘਰਬਾਰ ਵਿਣ ਵਖਰ ਦੁਖ ਅਗਲਾ ਕੂੜ ਮੁਠੀ ਕੋੜਿਆਰ ਲਾਹਾ ਅਹਿਨ ਸੁਨੌਤਨਾ ਪਰਖੇ ਰਤਨ ਵਿਚਾਰ ਵਸਤ ਲਹਿ ਘਰ ਆਪਣੈ ਚੱਲੈ ਕਾਰਜਸਾਰ ਵਣ ਜਾ ਰਿਆਂ ਸਿਓ ਵਣਜ ਕਰ ਗੁਰਮੁਖ ਬ੍ਰਹਮ ਬੀਚਾਰ ਸੰਤਾ ਸੰਗਤ ਪਾਈਐ ਜੇ ਮੇਲੇ ਮੇਲਣ ਹਾਰ ਮਿਲਿਆ ਹੋਏ ਨਾ ਵਿਛੜੈ ਜਿਸ ਅੰਤਰ ਜੋਤਿ ਅਪਾਰ ਸਚੈ ਆਸਨ ਸੱਚ ਰਹੈ ਸਚੈ ਪ੍ਰੇਮ ਪਿਆਰ ਜਿਨਿ ਆਪ ਪਛਾਣਿਆ ਕਰਮਹਿ ਮਹਿਲ ਸੁਥਾਈ ਸੱਚੇ ਸੇ ਤੀਰਤਿਆਂ ਸਚੋ ਪੱਲੇ ਪਾਏ ਤੇਰੇ ਭਵਨ ਸੋ ਪ੍ਰਵ ਜਾਣੀਐ ਸੱਚੋ ਸਾਚੈ ਨਾਹੀ ਸਾ ਤਨ ਖਰੀ ਸੁਹਾਵਣੀ ਜਿਨ ਪਿਰ ਜਾਤਾ ਸੰਗ ਮਹਿਲੀ ਮਹਿਲ ਬੁਲਾਈਐ ਸੋ ਪਿਰ 라ਵੇ ਰੰਗ ਸੱਚ ਸੁਹਾਗਣ ਸਾ ਭਲੀ ਪਿਰ 모ਹੀ ਗੁਣ ਸੰਗ ਪੂਲੀ ਭੂਲੀ ਫਲ ਚੜਾਂ ਫਲ ਚੜ ਨੂੰ ਘਰ ਜਾਉ ਵਨ ਮਹਿ ਭੂਲੀ ਜੇ ਫਿਨਾ ਬਿਨ ਗੁਰ ਬੂਜ ਨਾ ਪਾਉ ਨਾ ਮੋਹ ਪੂਲੀ ਜੇ ਫਿਰਾ ਫਿਰ ਫਿਰ ਆਉ ਜਾਉ ਪੁੱਛੋ ਜਾਏ ਪੰਧਾਉ ਚੱਲੇ ਚਾਕਰ ਹੋਈ ਰਾਜਨ ਜਾਣੈ ਆਪਣਾ ਦਰ ਘਰ ਠਾਕ ਨਾ ਹੋਈ ਨਾਨਕੇ ਕੋ ਰਵ ਰਹਾ ਦੂਜਾ ਅਵਰ ਨਾ ਕੋਈ ਸਿਰੀ ਰਾਗ ਮਹੱਲਾ ਪਹਿਲਾ ਗੁਰ ਤੇ ਨਿਰਮਲ ਜਾਣੀਐ ਨਿਰਮਲ ਦੇ ਸਰੀਰਾ ਨਿਰਮਲ ਸਾਚੂ ਮਨ ਵਸੈ ਸੋ ਜਾਣੈ ਅਬ ਪੀਰ ਸਹਜੈ ਤੇ ਸੁਖ ਅਗਲੂ ਨਾ ਲਾਗੈ ਜਮ ਤੀਰ ਭਾਈ ਰੇ ਮੈਲ ਨਾਹੀ ਨਿਰਮਲ ਜਲ 나ਏ ਨਿਰਮਲ ਸਾਚਾ ਏਕ ਤੂੰ ਹੋਰ ਮੈਲ ਭਰੀ ਸਭ ਜਾਏ ਰਹਾਉ ਹਰ ਕਾ ਮੰਦਰ ਸੋਣਾ ਕੀਆ ਕਰਨੈ ਹਾਰ ਰਵ ਸਸ ਦੀਪ ਅਨੂਪ ਜੋਤ ਤਰੇ ਭਵਨ ਜੋਤ ਅਪਾਰ ਹਾਟ ਪਟਣ ਗੜ ਕੋਠੜੀ ਸੱਚ ਸੌਦਾ ਵਾਪਾਰ ਗਿਆਨ ਅੰਜਨ ਪੈ ਭੰਜਨਾ ਦੇਖ ਨਿਰੰਜਨ ਭਾਏ ਗੋਪਤ ਪ੍ਰਗਟ ਸਭ ਜਾਣੀਐ ਜੇ ਮਨ ਰਾਖੈ ਠਾਈ ਐਸਾ ਸਤਿਗੁਰ ਜੀ ਮਿਲੇ ਤਾਂ ਸਹਜੇ ਲੈ ਮਲਾਈ ਕਸ ਕਸ ਵੱਟੀ ਲਾਈਐ ਪਰਖੇ ਹਿਤ ਚੇਤ ਲਾਈ ਖੋਟੇ ਠੌਰ ਨਾ ਪਾਈਨੀ ਖਰੇ ਖਜਾਨੇ ਪਾਈ ਆਸ ਅੰਦੇ ਸਾ ਦੂਰ ਕਰਿ ਇਉਂ ਮਲ ਜਾਏ ਸਮਾਈ ਸੁਖ ਕੋ ਮੰਗੈ ਸਭ ਕੋ ਦੁੱਖ ਨਾ ਮੰਗੈ ਕੋਈ ਸੁਖੈ ਕੋ ਦੁੱਖ ਅਗਲਾ ਮਨ ਮੁਖ ਬੂਝ ਨਾ ਹੋਈ ਸੁਖ ਦੁਖ ਸਮ ਕਰ ਜਾਣੀਐ ਸ਼ਬਦ ਭੇਦ ਸੁਖ ਹੋਈ ਵੇਦ ਪੁਕਾਰੇ ਵਾਚੀਐ ਬਾਣੀ ਬ੍ਰਹਮ ਵਿਆਸ ਮਨ ਜਨ ਸੇਵਕ ਸਾਧਕਾ ਨਾਮ ਰਤੇ ਗੁਣਤਾਸ ਸੱਚ ਰਤੇ ਸੇ ਜਿਨ ਗਏ ਹਉ ਸਦ ਬਲੇ ਹਾਰੈ ਜਾਸ ਚੌਂ ਜੁਗ ਮੈਲੇ ਮਲ ਭਰੀ ਜਿਨ ਮੁਖ ਨਾਮ ਨਾ ਹੋਏ ਭਗਤੀ ਭਾਏ ਵਿਹੂਣਿਆ ਮੂਹ ਕਾਲਾ ਪਤ ਖੋਏ ਜਿਨੀ ਨਾਮ ਵਿਸਾਰਿਆ ਅਵਗਣ ਮੁਠੀ ਰੋਏ ਖੋਜਤ ਖੋਜਤ ਪਾਇਆ ਡਰ ਕਰ ਮਿਲੈ ਮਲਾਈ ਆਪ ਪਛਾਨੈ ਘਰ ਵਸੈ ਹਉ ਮੈਂ ਤ੍ਰਿਸ਼ਨਾ ਜਾਇ ਨਾਨਕ ਨਿਰਮਲ ਊਜਲੇ ਜੋ ਰਾਤੇ ਹਰ ਨਾਈ ਸ੍ਰੀ ਰਾਗ ਮਹੱਲਾ ਪਹਿਲਾ ਸੁਣ ਮਨ ਭੂਲੇ ਬਾਵਰੇ ਗੁਰ ਕੀ ਚਰਨੀ ਲਾਗ ਹਰ ਜਪ ਨਾਮ ਧਿਆਏ ਤੂੰ ਜਮ ਡਰ ਪੈ ਦੁਖ ਭਾਗ ਦੁਖ ਘਣੋ ਦੁਹਾਗਣੀ ਕਿਉ ਥਿਰ ਰਹਿ ਸੁਹਾਗ ਭਾਈ ਰੇ ਔਰ ਨਾਹੀ ਮੈਂ ਥਾਉ ਮੈਂ ਤਨ ਨਾਮ ਨਿਧਾਨ ਹੈ ਗੁਰ ਦੀਆ ਬਲ ਜਾਉ ਰਹਾਉ ਗੁਰਮਤਿ ਪਤ ਸਾ ਬਾਸ ਤਿਸ ਤਿਸ ਕੈ ਸੰਗ ਮਲਾਂ ਤਿਸ ਬਿਨ ਘੜੀ ਨਾ ਜੀਵਮ ਬਿਨ ਨਾਮੈ ਮਰ ਜਾਉ ਮੈਂ ਅੰਧਲੇ ਨਾਮ ਨਾ ਵੀਸਰੈ ਟੇਕ ਟਿਕੀ ਘਰ ਜਾਉ ਗੁਰੂ ਜਿਨਾ ਕਾ ਅੰਦੁਲਹਾ ਚੇਲੇ ਨਾਹੀ ਠਾਉ ਬਿਨ ਸਤਗੁਰ ਨਾਉ ਨਾ ਪਾਈਐ ਬਿਨ ਨਾਮੈ ਕਿਆ ਸੁਆਉ ਆਏ ਗਿਆ ਪਛਤਾਵਣਾ ਜਿਉ ਸੁញੈ ਘਰ ਕਾਮ ਬਿਨ ਨਾਮੈ ਦੁਖ ਦੇਹ ਹੋਰੀ ਜਿਉ ਕਲਰ ਕੀ ਪੀਤਾ ਤਬ ਲਗ ਮਹਿਲ ਨਾ ਪਾਈਐ ਜਬ ਲਗ ਸਾਚ ਨਾ ਚੀਤ ਸ਼ਬਦ ਰੱਪੈ ਘਰ ਪਾਈਐ ਨਿਰਵਾਣੀ ਪਦ ਨੀਤਾ ਹਉ ਗੁਰ ਪੁੱਛੋ ਆਪਣੇ ਗੁਰ ਪੁੱਛ ਕਾਰ ਕਮਾਉ ਸ਼ਬਦ ਸਲਾਹੀ ਮਨ ਵਸੈ ਹਉ ਮੈਂ ਦੁਖ ਜਲ ਜਾਉ ਸਹਜੇ ਹੋਈ ਮਿਲਾਵੜਾ ਸਾਚੇ ਸਾਚ ਮਿਲਾਉ ਸ਼ਬਦ ਰਤੇ ਸੇ ਨਿਰਮਲੇ ਤਜ ਕਾਮ ਕ੍ਰੋਧ ਅਹੰਕਾਰ ਨਾਮ ਸਲਾਹਨ ਸਦ ਸਦਾ ਹਰ ਰੱਖਹ ਉਰਤਾਰ ਸੋ ਕਿਉ ਮਨਹੁ ਵਿਸਾਰੀਐ ਸਬ ਜੀਆਂ ਕਾ ਆਧਾਰ ਸ਼ਬਦ ਮਰੈ ਸੋ ਮਰ ਰਹਿ ਫਿਰ ਮਰੈ ਨਾ ਦੂਜੀ ਵਾਰ ਸ਼ਬਦ ਹੈ ਹੀ ਤੇ ਪਾਈਐ ਹਰ ਨਾਮੇ ਲੱਗੈ ਪਿਆਰ ਬਿਨ ਸ਼ਬਦੈ ਜਗ ਭੂਲਾ ਫਿਰੈ ਮਰ ਜਨ ਮੈਂ ਵਾਰ ਵਾਰ ਸਬ ਸਲਾਹ ਹੈ ਆਪਕੋ ਵੱਡੂ ਵਡੇਰੀ ਹੋਏ ਗੁਰ ਬਿਨ ਆਪ ਨਾ ਚੀਨੀਐ ਕਹੇ ਸੁਨੇ ਕਿਆ ਹੋਏ ਨਾਨਕ ਸ਼ਬਦ ਪਛਾਣੀਐ ਹਉਮੈ ਕਰੈ ਨਾ ਕੋਈ ਸ੍ਰੀ ਦਾਗ ਮਹੱਲਾ ਪਹਿਲਾ ਬਿਨ ਪਿਰ ਤਨ ਸ਼ਿੰਗਾਰੀਐ ਜੋਬਨ ਬਾਦ ਖੁਆਰ ਨਾ ਮਾਣੇ ਸੁਖ ਸੀਜੜੀ ਬਿਨ ਪਿਰ ਬਾਦ ਸ਼ਿੰਗਾਰ ਦੁਖ ਘਣੋ ਦੁਹਾਗਣੀ ਨਾ ਕਰ세 ਜਪਤਾਰ ਮਨ ਰੇ RAM ਜਪੋ ਸੁਖ ਹੋਏ ਬਿਨ ਗੁਰ ਪ੍ਰੇਮ ਨ ਪਾਈਐ ਸ਼ਬਦ ਮਿਲੈ ਰੰਗ ਹੋਈ ਰਹਾਉ ਗੁਰ ਸੇਵਾ ਸੁਖ ਪਾਈਐ ਹਰ ਵਰ ਸਹਜ ਸ਼ਿੰਗਾਰ ਸੱਚ ਮਾਣੇ ਪਿਰ ਸੇਜੜੀ ਗੂੜਾ ਹੀਤ ਪਿਆਰ ਗੁਰਮਖ ਜਾਣ ਸਿੰਘਾਣੀ ਐ ਗੁਰ ਮੇਲੀ ਗੁਣ ਚਾਰ ਸੱਚ ਮੇਨੋ ਹਵਰ ਕਾਮਣੀ ਫਿਰ ਮੋਹੀ ਰੰਗ ਲਾਏ ਮਨ ਤਨ ਸਾਚ ਵਿਗਸਿਆ ਈਮਤ ਕਹਿਣ ਨਾ ਜਾਈ ਹਰਵਰ ਘਰ ਸੁਹਾਗਣੀ ਨਿਰਮਲ ਸਾਚੈ ਨਾਈ ਮਨ ਮਹਿ ਮਨੂਆ ਜੀ ਮਰੇ ਤਾਂ ਫਿਰ ਰਾਵੈ ਨਾਰ ਇਕ ਕਤਤਾ ਗਹਿਰਾਲ ਮਿਲੇ ਗਲ ਮੋਤੀਆਂ ਕਾ ਹਾਰ ਸੰਤ ਸਭਾ ਸੁਖ ਉਪਜੈ ਗੁਰਮਖ ਨਾਮ ਅਧਾਰ ਖਿਨ ਮਹਿ ਉਪਜੈ ਖਿਨ ਖਪੈ ਖਿਨ ਆਵੈ ਖਿਨ ਜਾਇ ਸ਼ਬਦ ਪਛਾਣੈ ਰਵ ਰਹਿ ਨਾ ਤਿਸ ਕਾਲ ਸੰਤਾਇ ਸਾਹਿਬ ਅਤਲ ਨਾ ਟੋਲੀਐ ਕਥਨ ਨਾ ਪਾਇਆ ਜਾਇ ਵਪਾਰੀ ਬਣ ਜਾ ਰਿਆ ਆਏ ਵਜੂ ਲਖਾਈ ਕਾਰ ਕਮਾਵ ਹੈ ਸੱਚ ਕੀ ਲਾਹਾ ਮਿਲੈ ਰ ਜਾਏ ਪੂੰਜੀ ਸਾਚੀ ਗੁਰ ਮਿਲੈ ਨਾ ਤਿਸ ਤਿਲ ਨਾ ਤਮਾਈ ਗੁਰਮਖ ਤੋਲ ਤੋਲਾਈ ਸੀ ਸੱਚਤ ਰਾਜੀ ਤੋਲ ਆਸਾ ਮਨ ਸਾ ਮੋਹਣੀ ਗੁਰ ઠા ਕੀ ਸੱਚ ਗੋਲ ਆਪ ਤਲਾਏ ਤੋਲ ਸੀ ਪੂਰੇ ਪੂਰਾ ਤੋਲ ਕਥਨੇ ਕਹਿਣਾ ਛੁੱਟੀ ਐ ਨਾ ਪੜ ਪੁਸਤਕ ਭਾਰ ਕਾਇਆ ਸੋਚਨਾ ਪਾਈ ਐ ਬਿਨ ਹਰ ਭਗਤ ਪਿਆਰ ਨਾਨਕ ਨਾਮ ਨਾ ਵੀਸਰੇ ਮੇਲੇ ਗੁਰ ਕਰਤਾਰ